ਉੱਤਰ ਪ੍ਰਦੇਸ਼ ਦੇ ਵਿੱਚ ਵੀ ਕਾਫੀ ਹਾਲਾਤ ਖਰਾਬ ਨੇ। ਬਿਹਾਰ ਦੇ ਵਿੱਚ ਕਾਫੀ ਜਿਹੜਾ ਮੌਤਾਂ ਮੂਤਾਂ ਵੀ ਹੋ ਗਈਆਂ ਨੇ ਤੇ ਯੂਪੀ ਦੇ ਵਿੱਚ ਪੰਜਾਹ ਜ਼ਿਲ੍ਹਿਆਂ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਤੀਹ ਪਿੰਡ ਡੁੱਬ ਚੁੱਕੇ ਨੇ ਤੇ ਇਸ ਤੋਂ ਇਲਾਵਾ ਵਾਰਾਣਸੀ ਦੇ ਵਿੱਚ ਗੰਗਾ ਦਾ ਜਲ ਪੱਧਰ ਕਾਫੀ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ।
ਵਾਰਾਣਸੀ ਦੇ ਵਿੱਚ ਗੰਗਾ ਦਾ ਜਲ ਸਤਰ ਇੱਕ ਮਿੰਟ ਦੇ ਵਿੱਚ ਹੀ ਘੰਟੇ ਇੱਕ ਘੰਟੇ ਵਿੱਚ ਪੰਜ ਤੋਂ ਸੱਤ ਸੈਂਟੀਮੀਟਰ ਵੱਧ ਰਿਹਾ। ਤਕਰੀਬਨ ਯੂਪੀ ਦੇ ਪੰਜਾਹ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ ਤੇ ਤੀਹ ਪਿੰਡ ਡੁੱਬ ਗਏ ਆ ਉੱਥੇ। ਤੀਹ ਪਿੰਡਾਂ ਦੇ ਡੁੱਬਣ ਦੀ ਖਬਰ ਹੈਗੀ ਆ। ਉਹ ਲੋਕ ਜਦੋਂ ਬਾਰਿਸ਼ ਆਉਂਦਾ, ਉਹ ਕਹਿੰਦੇ ਸਾਨੂੰ ਡਰ ਲੱਗਣ ਲੱਗ ਜਾਂਦੀ ਆ। ਜਦੋਂ ਬਾਰਿਸ਼ ਸ਼ੁਰੂ ਹੁੰਦਾ ਨਾ, ਸਾਨੂੰ ਡਰ ਲੱਗਣ ਲੱਗ ਜਾਂਦਾ ਵੀ ਬਾਰਿਸ਼ ਆਏਗੀ ਤਾਂ ਹੜ੍ਹ ਵੀ ਆਏਗਾ। ਕੋਈ ਸਰਕਾਰ ਦਾ ਪ੍ਰਬੰਧ ਨਹੀਂ ਕੀਤਾ ਹੋਇਆ ਹੜ੍ਹਾਂ ਨੂੰ ਬਚਾਉਣ ਵਾਸਤੇ। ਕਿਸਾਨਾਂ ਦਾ ਮਾੜਾ ਜਿਹਾ ਕਹਿੰਦੇ ਨੁਕਸਾਨ ਹੋ ਜਾਵੇ, ਉਹਨੂੰ ਮੁਆਵਜ਼ੇ ਮਿਲਦੇ ਆ, ਹੋਰ ਫੰਡ ਮਿਲਣ ਲੱਗ ਜਾਂਦੇ ਆ। ਅਸੀਂ ਲੋਕ ਅਸੀਂ ਵੀ ਲੋਕ ਭਾਰਤ ਦੇ ਵਾਸੀ ਹਾਂ, ਸਾਡੇ ਬਾਰੇ ਸਰਕਾਰ ਨੇ ਕਦੇ ਵੀ ਕੋਈ ਗੱਲ ਨਹੀਂ ਕੀਤੀ।
ਅਕਿਦਾ ਸਾਹਿਬ, ਮੌਸਮ ਨੇ ਕਰਵਟ ਲਈ ਹੈ। ਮੌਸਮ ਨੇ ਪਟਿਆਲਾ ਦੇ ਵਿੱਚ ਤਾਂ ਘੱਟੋ ਘੱਟ ਥੋੜ੍ਹਾ ਜਿਹਾ ਮੌਸਮ ਨੂੰ ਬਦਲੀ ਹੋਈ ਆ ਤਾਂ ਠੰਡਕ ਜਿਹੀ ਹੋ ਗਈ ਹੈ। ਕਈ ਥਾਵਾਂ ਦੇ ਉੱਤੇ ਤੇਜ਼ ਮੀਂਹ ਹੈ, ਇੰਨਾ ਕੁ ਮੀਂਹ ਹੈ ਕਿ ਤੁਹਾਨੂੰ ਸੱਜੇ ਖੱਬੇ ਕੁਝ ਵੀ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਪਟਿਆਲਾ ਦੇ ਨਾਲ ਲੱਗਦੇ ਕਈ ਇਲਾਕੇ ਅਜੇ ਵੀ ਪੂਰੀ ਤਰ੍ਹਾਂ ਸੁੱਕੇ ਪਏ ਨੇ, ਸੰਭਾਵਨਾ ਹੈ ਕਿ ਸ਼ਾਮ ਤੱਕ ਉੱਥੇ ਵੀ ਬਾਰਿਸ਼ ਹੋ ਜਾਊਗੀ। ਪਰ ਜਿਹੜੇ ਹੋਰ ਸੂਬੇ ਨੇ ਜਿਨ੍ਹਾਂ ਦੇ ਵਿੱਚ ਬਰਸਾਤ ਹਰ ਸਾਲ ਕਾਫੀ ਨੁਕਸਾਨ ਕਰਦੀ ਹੈ, ਚਾਹੇ ਹਿਮਾਚਲ ਪ੍ਰਦੇਸ਼ ਹੋ ਗਿਆ, ਚਾਹੇ ਉੱਤਰਾਖੰਡ ਹੋ ਗਿਆ, ਉੱਤਰ ਪ੍ਰਦੇਸ਼ ਦੇ ਵਿੱਚ ਵੀ ਕਾਫੀ ਹਾਲਾਤ ਖਰਾਬ ਨੇ। ਬਿਹਾਰ ਦੇ ਵਿੱਚ ਕਾਫੀ ਜਿਹੜਾ ਮੌਤਾਂ ਮੂਤਾਂ ਵੀ ਹੋ ਗਈਆਂ ਨੇ ਤੇ ਯੂਪੀ ਦੇ ਵਿੱਚ ਪੰਜਾਹ ਜ਼ਿਲ੍ਹਿਆਂ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਤੀਹ ਪਿੰਡ ਡੁੱਬ ਚੁੱਕੇ ਨੇ ਤੇ ਇਸ ਤੋਂ ਇਲਾਵਾ ਵਾਰਾਣਸੀ ਦੇ ਵਿੱਚ ਗੰਗਾ ਦਾ ਜਲ ਪੱਧਰ ਕਾਫੀ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ।
ਬਿਲਕੁਲ ਜੀ, ਹੜ੍ਹ ਤਾਂ ਕਾਫੀ ਲੱਗਦਾ ਵੀ ਕਾਫੀ ਹੁਣ ਆ ਗਏ ਨੇ। ਇੱਧਰ ਵੀ ਕਾਫੀ ਮੀਂਹ ਪੈ ਗਿਆ ਆਪਣੇ ਪੰਜਾਬ ਦੇ ਵਿੱਚ, ਪਹਾੜਾਂ ਦੇ ਵਿੱਚ। ਅੱਜ ਵੀ ਬਾਰਿਸ਼ ਪੰਜਾਬ 'ਚ ਹੋ ਰਹੀ ਹੈ ਵੱਖ-ਵੱਖ ਥਾਵਾਂ ਤੇ। ਆਪਣੇ ਦੱਸ ਦੇਣਗੇ ਸਰੋਤੇ ਦਰਸ਼ਕ ਵੀ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ। ਵੈਸੇ ਬਾਰਿਸ਼ ਜਿਹੜੀ ਹੈਗੀ ਆ ਉਹ ਪਟਿਆਲੇ 'ਚ ਕਾਫੀ ਹੋ ਰਹੀ ਆ। ਪਟਿਆਲੇ ਵਿੱਚ ਬਾਰਿਸ਼ ਦਾ ਬਾਰਿਸ਼ ਤਾਂ ਲੋਕ ਚਾਹੁੰਦੇ ਆ, ਬਾਰਿਸ਼ ਚਲੋ ਹੋਵੇ, ਫਸਲਾਂ ਕਰਕੇ ਬਾਰਿਸ਼ ਹੋਵੇ ਤੇ ਗਰਮੀ ਨੂੰ ਰਾਹਤ ਮਿਲਣ ਕਰਕੇ ਬਾਰਿਸ਼ ਹੋਵੇ ਤੇ ਕਈ ਸਾਰੀਆਂ ਹੁਮਸ ਭਰੀ ਗਰਮੀ ਕਾਰਨ ਕੁਝ ਬਿਮਾਰੀਆਂ ਵੀ ਪੈਦਾ ਹੋ ਜਾਂਦੀਆਂ ਨੇ, ਉਹਨਾਂ ਬਿਮਾਰੀਆਂ ਨੂੰ ਠੱਲ੍ਹ ਪਾਉਣ ਵਾਸਤੇ ਬਾਰਿਸ਼ ਹੋਵੇ ਤੇ ਜਿਹੜਾ ਜਲ ਸਤਰ ਪਾਣੀ ਦਾ ਗਿਰ ਰਿਹਾ ਜ਼ਮੀਨ ਦਾ ਹੇਠਲੇ ਪਾਸੇ ਵਾਲਾ ਪਾਣੀ, ਉਹ ਪਾਣੀ ਵਧਾਉਣ ਵਾਸਤੇ ਬਾਰਿਸ਼ ਹੋਵੇ। ਬਾਰਿਸ਼ ਤਾਂ ਫਿਰ ਹੋਣੀ ਚਾਹੀਦੀ ਹੈ। ਵਾਰਾਣਸੀ ਦੇ ਵਿੱਚ ਗੰਗਾ ਦਾ ਜਲ ਸਤਰ ਇੱਕ ਮਿੰਟ ਦੇ ਵਿੱਚ ਹੀ ਘੰਟੇ ਇੱਕ ਘੰਟੇ ਵਿੱਚ ਪੰਜ ਤੋਂ ਸੱਤ ਸੈਂਟੀਮੀਟਰ ਵੱਧ ਰਿਹਾ। ਉੱਥੇ ਕਾਫੀ ਨੁਕਸਾਨ ਹੋ ਸਕਦਾ। ਗੰਗਾ ਮਾਤਾ ਗੰਗਾ, ਜਿਹਨੂੰ ਵਿਗਿਆਨੀ ਗੰਗਾ ਨਦੀ ਕਹਿੰਦੇ ਆ, ਤੇ ਉਸ ਨੂੰ ਕਾਫੀ ਨੁਕਸਾਨ ਕਰਦੀ ਆ ਉਹ ਜਦੋਂ ਹੜ੍ਹ ਆਉਂਦਾ ਉਹਦੇ ਵਿੱਚ। ਤੇ ਤਕਰੀਬਨ ਯੂਪੀ ਦੇ ਪੰਜਾਹ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਆ ਤੇ ਤੀਹ ਪਿੰਡ ਡੁੱਬ ਗਏ ਆ ਉੱਥੇ। ਤੀਹ ਪਿੰਡਾਂ ਦੇ ਡੁੱਬਣ ਦੀ ਖਬਰ ਹੈਗੀ ਆ।
ਤੇ ਬਾਰਿਸ਼ ਹੋਣੀ ਚਾਹੀਦੀ। ਅੱਛਾ, ਕੁਝ ਇਲਾਕਿਆਂ ਵਿੱਚ ਪਿਛਲੇ ਸਾਲ ਹੜ੍ਹ ਆਇਆ ਸੀਗਾ, ਉਹਨਾਂ ਇਲਾਕਿਆਂ ਦੇ ਹੜ੍ਹਾਂ ਮਾਰੇ ਲੋਕਾਂ ਦੇ ਕੋਲ ਜਦੋਂ ਗੱਲ ਕਰੀਦੀ ਹੈ ਨਾ ਵੀ ਤੁਸੀਂ ਤੁਹਾਡੇ, ਕਹਿੰਦੇ ਸਾਡੇ ਕੋਲ ਤਾਂ ਇੱਥੇ, ਮੈਂ ਅਸੀਂ ਕੱਲ੍ਹ ਪਟਿਆਲੇ ਗਏ ਸੀਗੇ, ਜਿਹੜੇ ਪਟਿਆਲਾ ਨਦੀ ਹੈਗੀ ਆ, ਉੱਥੇ ਨਾ ਜਿਹੜੇ ਪਟਿਆਲੇ ਤੋਂ ਬਾਹਰਲੇ ਪਾਸੇ ਦੇ ਕਲੋਨੀਆਂ ਹੈਗੀਆਂ ਨੇ, ਗੋਪਾਲ ਕਲੋਨੀ ਹੋ ਗਈ ਤੇ ਹੀਰਾ ਕਲੋਨੀ, ਕਈ ਸਾਰੇ ਕਲੋਨੀਆਂ ਨੇ, ਉੱਥੇ ਜਾਏ ਤੇ ਉਹ ਲੋਕ ਜਦੋਂ ਬਾਰਿਸ਼ ਆਉਂਦਾ ਉਹ ਕਹਿੰਦੇ ਸਾਨੂੰ ਡਰ ਲੱਗਣ ਲੱਗ ਜਾਂਦੀ ਆ। ਜਦੋਂ ਬਾਰਿਸ਼ ਸ਼ੁਰੂ ਹੁੰਦਾ ਨਾ ਸਾਨੂੰ ਡਰ ਲੱਗਣ ਲੱਗ ਜਾਂਦਾ ਵੀ ਬਾਰਿਸ਼ ਆਏਗੀ ਤਾਂ ਹੜ੍ਹ ਵੀ ਆਏਗਾ। ਕੋਈ ਸਰਕਾਰ ਦਾ ਪ੍ਰਬੰਧ ਨਹੀਂ ਕੀਤਾ ਹੋਇਆ ਹੜ੍ਹਾਂ ਨੂੰ ਬਚਾਉਣ ਵਾਸਤੇ, ਤੇ ਸਾਡੇ ਤੇ ਤਾਂ ਕਹਿਰ ਬਣ ਕੇ ਆਉਂਦਾ ਹੜ੍ਹ। ਕਹਿੰਦਾ ਲੋਕ ਬਾਰਿਸ਼ਾਂ ਮੰਗਦੇ ਆ, ਅਸੀਂ ਕਹਿੰਦੇ ਬਾਰਿਸ਼ ਨਾ ਪਾਈ ਰੱਬਾ। ਪਿਛਲੇ ਸਾਲ ਸਾਡੇ ਘਰਾਂ ਦੇ ਵਿੱਚ ਛੇ ਤੋਂ ਸੱਤ ਫੁੱਟ ਪਾਣੀ ਖੜ੍ਹ ਗਿਆ ਸੀਗਾ ਘਰਾਂ ਦੇ ਵਿੱਚ, ਲੱਖਾਂ ਦਾ ਨੁਕਸਾਨ ਹੋਇਆ। ਕੱਲ੍ਹ ਉਹਨਾਂ ਨੇ ਉੱਥੇ ਸੁਭਾਸ਼ ਹੋਰਾਂ ਨੇ, ਸੁਭਾਸ਼ ਹੋਣੀ ਸੀਗੇ, ਉਹਨਾਂ ਨੇ ਉਹਨਾਂ ਨੇ ਗੱਲ ਕੀਤੀ, ਕਹਿੰਦੇ ਕਹਿੰਦੇ ਜੀ ਐਨੇ ਦੁੱਖ ਦੀ ਗੱਲ ਹੈ ਕਿ ਸਾਡੇ ਕੋਲੇ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ, ਚੋਣਾਂ ਦੇ ਵਿੱਚ ਕੋਈ ਵੋਟ ਮੰਗਣ ਨੂੰ ਨਹੀਂ ਆਇਆ। ਕਹਿੰਦੇ ਵੋਟਾਂ ਮੰਗਣ ਨਹੀਂ ਕੋਈ ਆਇਆ ਸਾਡੇ ਕੋਲੇ, ਸਾਡੇ ਤਕਰੀਬਨ ਕਾਫੀ ਵੱਡੀ ਗਿਣਤੀ ਹੈ ਵੋਟਾਂ ਦੀ, ਕਿਉਂ ਨਹੀਂ ਆਏ ਕਿ ਲੋਕ ਘਿਰਾਓ ਕਰਨਗੇ ਸਾਡਾ। ਹੜ੍ਹਾਂ ਦੇ ਮਾਰੇ ਹੋਏ ਇਲਾਕਿਆਂ ਦੇ ਵਿੱਚ ਸਾਨੂੰ ਇੱਕ ਰੁਪਿਆ ਦਿੱਤਾ ਕਿਸੇ ਨੇ ਮੁਆਵਜ਼ਾ, ਸਾਡੇ ਘਰਾਂ ਨੂੰ ਬਣਾਉਣ ਦੀ ਗੱਲ ਨਹੀਂ ਕੀਤੀ, ਸਾਡੇ ਹੋਏ ਨੁਕਸਾਨ ਦਾ ਕਿਸੇ ਨੇ ਭਰਪਾਈ ਨਹੀਂ ਕੀਤੀ ਸਰਕਾਰ ਨੇ। ਕਿਸਾਨਾਂ ਦਾ ਮਾੜਾ ਜਿਹਾ ਕਹਿੰਦੇ ਨੁਕਸਾਨ ਹੋ ਜਾਵੇ ਉਹਨੂੰ ਮੁਆਵਜ਼ੇ ਮਿਲਦੇ ਆ, ਹੋਰ ਫੰਡ ਮਿਲਣ ਲੱਗ ਜਾਂਦੇ ਆ। ਅਸੀਂ ਲੋਕ ਅਸੀਂ ਵੀ ਲੋਕ ਭਾਰਤ ਦੇ ਵਾਸੀ ਹਾਂ, ਸਾਡੇ ਬਾਰੇ ਸਰਕਾਰ ਨੇ ਕਦੇ ਵੀ ਕੋਈ ਗੱਲ ਨਹੀਂ ਕੀਤੀ। ਹੁਣ ਫੇਰ ਹੜ੍ਹ ਆਉਣੇ ਤਿਆਰ ਨੇ, ਹਾਲਾਤ ਬੁਰੇ ਨੇ। ਸਾਡੇ ਤਾਂ ਜਿਹੜੇ ਕਿ ਇੱਥੇ ਗਰੁੱਪ ਐਡੀਟਰ ਨੇ ਸਾਡੇ ਅਮਰਜੀਤ ਸਿੰਘ ਪੜਾਇਆ ਚੋਣੀ, ਉਹਨਾਂ ਨੇ
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ,
ਕੀ ਕਰਦੀ ਹੈ ਸਾਡੀ ਸਰਕਾਰ,
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ। D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।